ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਇਹ ਜਿਹੜੀ ਸਾਡੇ ਪੰਜਾਬ ਸੂਬੇ ਵਿੱਚ ਅਸੀਂ ਇਨਵੈਸਟਮੈਂਟਸ ਨਵੀਆਂ ਆ ਰਹੀਆਂ, ਉਸ ਲੜੀ ਵਿੱਚ ਅੱਜ ਅਸੀਂ ਇੱਕ ਬੜੀ ਵੱਡੀ ਇਨਵੈਸਟਮੈਂਟ ਅਨਾਉਂਸ ਕਰਨ ਜਾ ਰਹੇ ਹਾਂ। ਇਨਫੋਸਿਸ ਲਿਮਟਿਡ ਮੋਹਾਲੀ ਵਿੱਚ 300 ਕਰੋੜ ਦੇ ਨਾਲ ਨਵਾਂ ਕੈਂਪਸ ਬਣਾਉਣ ਜਾ ਰਹੇ ਹੈ। 30 ਏਕੜ ਦੇ ਉੱਤੇ ਹੈਗਾ ਔਰ ਜਿਹੜਾ ਪਹਿਲਾ ਫੇਸ ਹੈ, ਉਹਦੇ ਵਿੱਚ 3 ਲੱਖ ਸਕੁਅਰ ਫੀਟ ਹੋਏਗਾ ਕੰਸਟਰਕਟਡ ਏਰੀਆ, ਜਿਹਦੇ ਵਿੱਚ 2500 ਜੌਬਸ ਹੋਣਗੀਆਂ, ਸਾਰੀਆਂ ਹਾਈ ਪੇਡ ਜੌਬਸ ਹੈ ਔਰ 210 ਇਨਡਾਇਰੈਕਟ EMPLOYMENT ਹੋਏਗੀ ਔਰ 2500 ਦੀ ਡਾਇਰੈਕਟ EMPLOYMENT ਹੋਏਗੀ। ਮੇਰੇ ਲੈਫਟ ਤੇ ਡਾਕਟਰ ਸਮੀਰ ਗੋਇਲ ਜੀ ਬੈਠੇ ਹੈ। ਇਹ ਮੋਹਾਲੀ ਜਿਹੜਾ ਇਨਫੋਸਿਸ ਦਾ ਹੈਗਾ, ਉਹਨੂੰ ਹੈੱਡ ਕਰਦੇ ਹੈ ਔਰ ਉਹਨਾਂ ਦੇ ਨਾਲ ਅਮੋਲ ਰਮੇਸ਼ ਕੁਲਕਰਨੀ ਜੀ ਬੈਠੇ ਹੈ। ਇਹ ਰੀਜਨਲ ਹੈੱਡ ਇਨਫਰਾਸਟ੍ਰਕਚਰ ਹੈ। ਮਤਲਬ ਇਹ ਹੈ ਕਿ ਜਦੋਂ ਤੱਕ ਕੰਸਟਰਕਸ਼ਨ ਹੋਣੀ ਹੈ, ਸੈਂਟਰ ਬਣਨਾ ਹੈ, ਉਦੋਂ ਤੱਕ ਕੁਲਕਰਨੀ ਜੀ ਦੇਖਣਗੇ। ਉਸ ਤੋਂ ਬਾਅਦ ਉਹਨੂੰ ਭਰਨਾ ਕਿਸ ਤਰ੍ਹਾਂ, EMPLOYEES ਕਿਸ ਤਰ੍ਹਾਂ ਲਿਆਣੇ ਔਰ ਕੀ ਕਰਨਾ ਹੈ, ਉਹ ਗੋਇਲ ਸਾਹਿਬ ਦੇਖਣਗੇ। ਮੇਰੇ ਰਾਈਟ ਤੇ ਤੁਸੀਂ ਸਾਰੇ ਜਾਣਦੇ ਹੀ ਹੋ, ਅਮਿਤ ਦਾਖਾ ਜੀ ਸਾਡੇ CEO ਤੇ ਸੀਮਾ ਬਾਂਸਲ ਜੀ ਸਾਡੇ ਵਾਈਸ ਚੇਅਰਪਰਸਨ ਪੰਜਾਬ ਡਿਵੈਲਪਮੈਂਟ ਕਾਉਂਸਲ ਹੈਗੇ ਆ। ਇਹ ਜਿਹੜਾ ਮਾਰਗਦਰਸ਼ਨ ਸਾਨੂੰ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਅਰਵਿੰਦ ਕੇਜਰੀਵਾਲ ਜੀ ਨੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਿਖਾ ਰਹੇ ਆ ਰੈਗੂਲਰਲੀ, ਉਹਦੇ ਵਿੱਚ ਜਿਹੜੀ ਇਨਵੈਸਟਮੈਂਟ ਦੀ ਲੜੀ ਹੈ, ਉਹ ਲਗਾਤਾਰ ਲੱਗੀ ਹੋਈ ਹੈ ਔਰ ਅਸੀਂ ਪੰਜਾਬ ਇਨਵੈਸਟ ਜਿਹੜੇ ਅਸੀਂ ਅਪਰੂਵਲ ਦੇ ਰਹੇ ਹਾਂ 45 ਦਿਨਾਂ ਵਿੱਚ, ਪਿਛਲੇ 3 ਮਹੀਨਿਆਂ ਵਿੱਚ ਇਹ ਜਿਹੜਾ ਪ੍ਰੋਸੈਸ ਚਾਲੂ ਕੀਤਾ, ਇਹ ਲੋਕਾਂ ਨੂੰ ਵਾਕਈ 45 ਦਿਨਾਂ 'ਚ ਅਪਰੂਵਲ ਮਿਲ ਰਹੀ ਹੈ ਔਰ ਉਹਦੀ ਮਾਊਥ ਟੂ ਮਾਊਥ ਪਬਲਿਸਿਟੀ ਇੰਨੀ ਹੋ ਰਹੀ ਹੈ ਕਿ ਸਾਨੂੰ ਖੁਸ਼ੀ ਨਾਲ ਦੱਸਣਾ ਪੈ ਰਿਹਾ ਕਿ ਇਨਵੈਸਟਰ ਆਪ ਆ ਰਹੇ ਜੀ ਕਿ ਅਸੀਂ ਹੁਣ ਪੰਜਾਬ 'ਚ ਇਨਵੈਸਟ ਕਰਨਾ। ਕੱਲ ਤੁਹਾਨੂੰ ਮੈਂ ਸਾਰਿਆਂ ਨੂੰ ਦੱਸਿਆ ਸੀ, ਰਾਈਟ ਟੂ ਬਿਜ਼ਨਸ ਐਕਟ ਵੀ ਸਾਡਾ ਆ ਗਿਆ, ਜਿਹੜਾ ਕਿ ਅਸੀਂ ਐਕਸਪੈਂਡ ਕਰਤਾ 25 ਕਰੋੜ ਤੋਂ 125 ਕਰੋੜ। ਜੇ 125 ਕਰੋੜ ਤੋਂ ਵੀ ਉੱਪਰ ਕੋਈ ਇੰਡਸਟਰੀ ਆਂਦੀ ਹੈ, ਉਹ ਵੀ ਅਸੀਂ ਉਹਦੇ 'ਚ ਕਵਰ ਕਰ ਲਾਂਗੇ, ਪਰ ਉਹ ਜਿਹੜੀ ਹੁਣ ਪਾਵਰ ਹੈ, ਉਹ ਇੰਡਸਟਰੀ ਡਿਪਾਰਟਮੈਂਟ ਕੋਲ ਹੀ ਹੋ ਜਾਏਗੀ ਉਹਦਾ ਡਿਸੀਜਨ ਲੈਣ ਲਈ।
ਇਹ ਇਨਫੋਸਿਸ ਵਾਲੇ ਮੋਹਾਲੀ ਵਿੱਚ 2017 ਤੋਂ ਇਹਨਾਂ ਦੀ ਪ੍ਰੈਜ਼ੈਂਸ ਹੈ। ਸੋ ਇਹ ਹੁਣ ਇਹਦੇ ਚ ਐਕਸਪੈਂਡ ਕਰ ਰਹੇ ਆ। ਇਹ ਪਹਿਲੇ ਫੇਜ਼ 'ਚ 3 ਲੱਖ ਸਕੁਅਰ ਫੀਟ ਆਏਗਾ, ਪਰ ਜਿਹੜਾ ਇਹਨਾਂ ਦਾ ਨੈਕਸਟ ਫੇਜ਼ ਹੈ, ਸੈਕੰਡ ਫੇਜ਼, ਜਦੋਂ ਇਹ ਕੰਪਲੀਟ ਹੋ ਜਾਏਗਾ, 4,80,000 ਸਕੁਅਰ ਫੀਟ ਇਹ ਹੋਰ ਲੈ ਕੇ ਆਉਣਗੇ। ਹੁਣ ਮੈਂ ਇਸ ਪ੍ਰੋਜੈਕਟ ਬਾਰੇ ਫਰਦਰ ਡਿਟੇਲਸ ਲਈ ਗੋਇਲ ਸਾਹਿਬ ਨੂੰ ਕਹੂੰਗਾ, ਜਿਹੜੇ ਕਿ ਮੋਹਾਲੀ ਦੇ ਹੈੱਡ ਹੈ, ਹੋਰ ਇਨਫੋਰਮੇਸ਼ਨ ਤੁਹਾਨੂੰ ਆਪਣੀ ਕੰਪਨੀ ਬਾਰੇ, ਪੰਜਾਬ ਨਾਲ ਐਕਸਪੀਰੀਅੰਸ ਬਾਰੇ ਔਰ ਇਸ ਪ੍ਰੋਜੈਕਟ ਬਾਰੇ ਦੱਸਣਗੇ। ਹਾਂਜੀ, ਗੋਇਲ ਸਾਹਿਬ।
ਮੈਂ ਇਸ ਮੌਕੇ ਤੇ ਪੰਜਾਬ ਗਵਰਨਮੈਂਟ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ। ਇਹ ਪ੍ਰੋਜੈਕਟ ਦੀ ਗੱਲਬਾਤ ਕਾਫੀ ਸਮੇਂ ਤੋਂ ਚੱਲ ਰਹੀ ਸੀ ਤੇ ਅਸੀਂ ਪੰਜਾਬ ਗਵਰਨਮੈਂਟ ਤੋਂ ਬਹੁਤ ਚੰਗਾ ਸਾਨੂੰ ਸਪੋਰਟ ਮਿਲਿਆ ਹੈ। ਸਾਡੇ ਸਾਰੇ ਅਪਰੂਵਲਸ ਤੇ ਹੋਰ ਬਹੁਤ ਚੰਗੀ ਤਰ੍ਹਾਂ ਆ ਰਹੇ ਹੈ। ਅਸੀਂ ਇਸ ਰੀਜਨ ਤੋਂ ਕਾਫੀ ਸਮੇਂ ਤੋਂ ਪਹਿਲਾਂ ਤੋਂ ਵੀ ਹਾਂ ਤੇ ਮੈਨੂੰ ਖੁਸ਼ੀ ਹੈ ਕਿ ਅਸੀਂ ਹੁਣ ਇਸ ਰੀਜਨ 'ਚ ਆਪਣੀ ਪ੍ਰੈਜ਼ੈਂਸ ਹੋਰ ਐਕਸਪੈਂਡ ਕਰ ਰਹੇ ਹਾਂ। ਇਸ ਮੌਕੇ ਤੇ ਮੈਂ ਮਿਨਿਸਟਰ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ। ਤੇ ਅਸੀਂ ਆਪਣੀ ਪੰਜਾਬ 'ਚ ਪ੍ਰੈਜ਼ੈਂਸ ਅਸੀਂ ਇਸ ਏਰੀਆ 'ਚ ਪਹਿਲਾਂ ਵੀ ਹਾਇਰ ਕਰਦੇ ਰਹੇ ਹਾਂ ਸ਼ੁਰੂ ਤੋਂ ਹੀ, ਤੇ ਹੁਣ ਆਪਣੀ ਪ੍ਰੈਜ਼ੈਂਸ ਨੂੰ ਹੋਰ ਵਧਾਉਣ ਦੀ ਸਾਨੂੰ ਬਹੁਤ ਖੁਸ਼ੀ ਹੈ। Thank you sir, ਬਹੁਤ ਬਹੁਤ।
सर, ये वही लैंड है जो IT park के पास जो आप लोगों ने इतने सालों से
हाँ जी। ਹਾਂਜੀ।